ਬਹਾਦਰੀ ਅਤੇ ਬੇਵਕੂਫੀ 'ਚ ਬਹੁਤ ਨਾਜ਼ੁਕ ਫਰਕ ਹੁੰਦਾ ਅਤੇ ਬਹੁਤ ਅਕੀਲ ਬਹੁਤ ਅਕਲਮੰਦ ਬੰਦਾ ਹੀ ਉਹਨੂੰ ਸਮਝ ਸਕਦਾ। ਮੇਰੇ ਖਿਆਲ ਦੇ ਵਿੱਚ ਬਹਾਦਰੀ ਉਹਨੂੰ ਕਹਿੰਦੇ ਹੈ ਜਦੋਂ ਤੁਹਾਡਾ ਕੋਈ ਮਕਸਦ ਹੋਵੇ, ਮਕਸਦ ਦੇ ਵਿੱਚ ਰੁਕਾਵਟਾਂ ਹੋਣ, ਉਹਨਾਂ ਰੁਕਾਵਟਾਂ ਦੀ ਐਲੀਜੀਬਿਲਟੀ ਤੁਹਾਨੂੰ ਪਤਾ ਹੋਵੇ ਅਤੇ ਆਪਣੀ ਐਲੀਜੀਬਿਲਟੀ ਤੁਹਾਨੂੰ ਪਤਾ ਹੋਵੇ ਅਤੇ ਤੁਹਾਨੂੰ ਪਤਾ ਹੋਵੇ you are more stronger than ਦਾ, ਅਤੇ ਤੁਸੀਂ you can overtake, ਅਤੇ ਫਿਰ ਤੁਸੀਂ ਅੱਗੇ ਵੱਧਦੇ ਹੋ ਅਤੇ ਥੋੜ੍ਹਾ ਜਿਹਾ ਕੈਲਕੂਲੇਟਿਡ ਰਿਸਕ ਤੁਸੀਂ ਲੈਂਦੇ ਹੋ ਕਿ ਚੀਜ਼ਾਂ ਐਂ ਹੋ ਗਈਆਂ ਤਾਂ ਕੀ ਕਰਾਂਗੇ, ਉਹ ਹੋ ਗਈਆਂ ਤਾਂ। ਉਹ ਹੈ ਬਹਾਦਰੀ। ਦੂਜਾ ਹੈਗਾ ਇੱਕ ਡਾਰਕ ਟਨਲ ਹੈ, ਜੰਗਲ ਹੈ, ਉੱਤੋਂ ਹਨੇਰੀ ਰਾਤ ਹੈ ਅਤੇ ਤੁਸੀਂ ਸਟੈਪ ਇਨ ਕਰਦੇ ਹੋ। ਤੁਹਾਨੂੰ ਕਿਹੜਾ ਜਾਨਵਰ ਮਿਲੇਗਾ ਇਹ ਪਤਾ ਨਹੀਂ, ਉਹਦੀ ਕਿੰਨੀ ਤਾਕਤ ਹੋਏਗੀ ਇਹ ਪਤਾ ਨਹੀਂ, ਅਤੇ ਤੁਹਾਨੂੰ ਆਪਣੀ ਕੋਈ ਤਿਆਰੀ ਨਹੀਂ ਜਾਂ ਤੁਹਾਨੂੰ ਆਪਣੀ ਤਿਆਰੀ ਦਾ ਕੋਈ ਵਿਸ਼ਵਾਸ ਨਹੀਂ ਜਾਂ ਤੁਹਾਨੂੰ ਪਤਾ ਹੀ ਨਹੀਂ ਤੁਸੀਂ ਕਿੰਨੇ ਤਿਆਰ ਹੋ, ਫਿਰ ਤੁਸੀਂ ਸਟੈਪ ਇਨ ਕਰਦੇ ਹੋ ਅਤੇ ਇਹ ਬੇਵਕੂਫੀ ਹੈ। ਨਾਜ਼ੁਕ ਫਰਕ ਹੈ। ਇਹ ਜੰਗਲ ਦੇ ਬਾਰੇ ਨਹੀਂ ਹੈਗਾ, ਇਹ ਜ਼ਿੰਦਗੀ ਦੇ ਬਾਰੇ।